ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਕਿਵੇਂ ਹੋ? ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੁਸੀਂ ਤੰਦਰੁਸਤ ਰਹੋ। ਮੈਂ ਵੀ ਥੋੜ੍ਹੀਆਂ ਜਿਹੀਆਂ ਵੀਡੀਓ ਵੀਡੀਓ ਬਣਾਉਣ ਲੱਗ ਗਈ ਸੀ, ਕੰਮ ਧੰਦੇ ਬਾਹਰ ਅੰਦਰ ਜਾਣਾ ਪੈਂਦਾ, ਤਾਂ ਕਰਕੇ ਉਮੀਦ ਹੈ ਤੁਹਾਨੂੰ ਵਾਹਿਗੁਰੂ ਠੀਕ ਰੱਖੇ। ਸੋ ਅੱਜ ਆਪਾਂ ਗੱਲ ਜਿਹੜੀ ਕਰਦੇ ਹਾਂ ਉਹ ਕਰਦੇ ਹਾਂ ਵੀ ਪਾਠ ਕੇਸੀ ਇਸ਼ਨਾਨ ਕਰਕੇ ਕਰਨਾ ਚਾਹੀਦਾ ਜਾਂ ਕਿਵੇਂ ਕਰਨਾ ਚਾਹੀਦਾ। ਦੇਖੋ ਜੀ, ਨਾ ਤਾਂ ਮੈਂ ਕੋਈ ਗਿਆਨੀ ਆ, ਨਾ ਮੈਂ ਬ੍ਰਹਮ ਗਿਆਨੀ ਆ, ਹਨਾ, ਤੇ ਨਾ ਮੈਥੋਂ ਕੋਈ ਗੱਪ ਸੜੱਪ ਜਾਂ ਵੱਜੇ। ਆਪਾਂ ਉਹੀ ਦੱਸਦੇ ਹਾਂ ਜਿਹੜੀਆਂ ਚੀਜ਼ਾਂ ਮੈਂ ਖੁਦ ਕਰਦੀ ਹਾਂ, ਮੈਨੂੰ ਖੁਦ ਨੂੰ ਹੀ ਠੀਕ ਲੱਗਦੀਆਂ, ਮੈਂ ਖੁਦ ਨਾਲ ਹੀ ਗੱਲਾਂ ਕਰਦੀ ਹੁੰਦੀ ਹਾਂ ਵੀ ਇਹ ਕੰਮ ਇੱਦਾਂ ਹੋਇਆ ਠੀਕ ਕਿ ਠੀਕ ਨਹੀਂ। ਫਿਰ ਮੈਨੂੰ ਆਪ ਨੂੰ ਲੱਗੂ ਵੀ ਠੀਕ ਹੈ ਤਾਂ ਮੈਂ ਉਹ ਕੰਮ ਉਵੇਂ ਕਰ ਲੈਂਦੀ ਹਾਂ, ਜੇ ਮੈਨੂੰ ਲੱਗੇ ਨਹੀਂ ਠੀਕ ਨਹੀਂ ਗਲਤ ਹੈ ਤਾਂ ਉਵੇਂ ਕਰ ਲੈਂਦੀ ਹਾਂ ਜੀ। ਤੁਸੀਂ ਇੱਕ ਭੈਣ ਦਾ ਸਵਾਲ ਆਇਆ ਵੀ ਮੈਂ ਬਾਬਾ ਦੀਪ ਸਿੰਘ ਜੀ ਨੂੰ ਵੀ ਬਹੁਤ ਮੰਨਦੀ ਹਾਂ ਅਤੇ ਮੈਂ ਪਾਠ ਕਰਦੀ ਹਾਂ, ਪਰ ਮੈਂ ਡੇਲੀ ਕੇਸ਼ੀ ਇਸ਼ਨਾਨ ਕਰਦੀ ਹਾਂ, ਵੀ ਮੈਨੂੰ ਦੱਸੋ ਵੀ ਮੈਂ ਪਿੰਡੇ ਪਾਠ ਕਰਕੇ, ਪਿੰਡੇ ਨਹਾ ਕੇ ਪਾਠ ਕਰ ਸਕਦੀ ਹਾਂ? ਹਾਂ ਵੀਰੇ, ਕਰ ਸਕਦੀ ਹਾਂ। ਬਾਹਲਾ ਵਹਿਮਾਂ ਭਰਮਾਂ 'ਚ ਨਾ ਵੜੋ। ਜੇ ਤੁਸੀਂ ਇੰਨੇ ਵਹਿਮਾਂ ਭਰਮਾਂ 'ਚ ਵੜੋਗੇ ਤਾਂ ਤੁਸੀਂ ਪਾਠ ਹੀ ਨਹੀਂ ਕਰਨਾ, ਹੌਲੀ ਹੌਲੀ ਅੱਕ ਕੇ ਤੁਸੀਂ ਪਾਠ ਹੀ ਛੱਡ ਦਿਓਗੇ ਵੀ ਇੰਨੀ ਮਿਹਨਤ ਮੈਂ ਨਹੀਂ ਕਰਦਾ। ਦੇਖੋ ਜੀ, ਕੇਸੀ ਇਸ਼ਨਾਨ ਤਾਂ ਮੈਂ ਵੀ ਚਾਰ ਪੰਜ ਦਿਨਾਂ ਤੋਂ ਨਹਾਉਣੀ ਹੈ, ਠੀਕ ਹੈ ਜੀ। ਪਾਠ ਤਾਂ ਮੈਂ ਡੇਲੀ ਕਰਦੀ ਹਾਂ, ਜਪਜੀ ਸਾਹਿਬ ਦੇ ਚੌਪਈ ਸਾਹਿਬ ਤਾਂ ਮੈਂ ਡੇਲੀ ਕਰਨਾ ਹੀ ਕਰਨਾ, ਉਹ ਤਾਂ ਚਾਹੇ ਮੀਂਹ ਹੈ, ਚਾਹੇ ਵਾ ਹੈ, ਚਾਹੇ ਕੋਈ ਡਿੱਕਾ ਹੈ, ਚਾਹੇ ਮੈਨੂੰ ਗੱਡੀ 'ਚ ਬਹਿ ਕੇ ਕਿਉਂ ਨਾ ਕਰਨਾ ਪਏ ਜੇ, ਪਾਠ ਤਾਂ ਮੈਂ ਕਰਦੀ ਹਾਂ। ਇਹਦੇ ਵਿੱਚ ਤੁਸੀਂ ਇੰਨਾ ਮਤਲਬ ਵਹਿਮੀ ਨਾ ਬਣੋ ਵੀ ਕੇਸੀ ਇਸ਼ਨਾਨ ਕੋਈ ਚੱਕਰ ਨਹੀਂ ਵੀਰੇ। ਹੁਣ ਠੰਡ ਆ ਰਹੀ ਹੈ, ਕੇਸੀ ਰੋਜ਼ ਕੌਣ ਧੋਂਦਾ, ਕਿਸੇ ਨੂੰ ਨਾ ਧੋਤਿਆ ਜਾਵੇ। ਸੋ ਮੈਂ ਬੈਣ ਭੈਣ ਬਣ ਕੇ ਬੇਨਤੀ ਹੈ ਮੇਰੀ ਤੁਹਾਡੇ ਅੱਗੇ ਵੀ ਤੁਸੀਂ ਕੇ ਵਹਿਮਾਂ 'ਚ ਨਹੀਂ ਵੜਨਾ, ਵੜਨਾ ਕਦੇ ਵੀ, ਕਿਸੇ ਵੀ ਚੀਜ਼ ਦਾ ਵਹਿਮ ਨਹੀਂ ਕਰਨਾ, ਕੋਈ ਚੱਕਰ ਨਹੀਂ। ਤੁਸੀਂ ਦੋ ਤਿੰਨ ਦਿਨਾਂ ਤੋਂ ਸਿਰ ਨਹਾ ਲਿਆ ਕਰੋ, ਕੋਈ ਚੱਕਰ ਨਹੀਂ। ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਡੇਲੀ ਨਹਾਉਣਾ ਗਾ। ਡੇਲੀ ਨਹਾਉਣ ਨਾਲ ਤਾਂ ਮੈਨੂੰ ਪਤਾ ਕਈਆਂ ਦੇ ਵਾਲ ਹੀ ਐਡੇ ਲੰਬੇ ਦੋ ਦੋ ਘੰਟੇ ਨਹੀਂ ਸੁੱਕਦੇ ਗੇ, ਹੈ ਨਾ ਜੀ। ਅਤੇ ਬਾਣੀ ਪੜ੍ਹੋ ਤੁਸੀਂ ਪੰਜ ਇਸ਼ਨਾਨਾਂ ਕਰਕੇ, ਸੌਰੀ ਪੰਜ ਇਸ਼ਨਾਨਾਂ ਤਾਂ ਆਪਾਂ ਉਹ ਕਰਦੇ ਜਿਨ੍ਹਾਂ ਨੂੰ ਕੋਈ ਰੋਗ ਜਾਂ ਤਕਲੀਫ ਹੁੰਦੀ ਹੈ, ਵੀ ਜਿਹੜੇ ਨਹਾ ਨਹੀਂ ਸਕਦੇ ਉਹਨਾਂ ਲਈ ਪੰਜ ਇਸ਼ਨਾਨਾਂ ਬਣਿਆ। ਵੀ ਜਿਵੇਂ ਕੋਈ ਬੰਦਾ ਬਿਮਾਰ ਆ, ਮੰਜੇ 'ਚ ਪਿਆ, ਉਹ ਪਾਠ ਕਰਨਾ ਚਾਹੁੰਦਾ ਤਾਂ ਪੰਜ ਇਸ਼ਨਾਨਾਂ। ਪੰਜ ਇਸ਼ਨਾਨਾਂ ਮਤਲਬ ਜੀ ਮੂੰਹ, ਹੱਥ ਅਤੇ ਪੈਰ, ਇਹਨਾਂ 'ਤੇ ਪਾਣੀ ਦਾ ਛਿੱਟਾ ਮਾਰੋ, ਬਸ ਇਹਨੂੰ ਪੰਜ ਇਸ਼ਨਾਨਾਂ ਕਹੋ। ਕਿਉਂਕਿ ਉਹ ਜਿਹੜੇ ਵਿਚਾਰੇ ਮੰਜੇ 'ਚ ਪਏ ਆ ਉਹ ਤਾਂ ਉੱਠ ਕੇ ਪੈਰ ਵੀ ਨਹੀਂ ਧੋ ਸਕਦੇ, ਪਰ ਛਿੱਟੇ ਜ਼ਰੂਰ ਮਰਾਇਆ ਕਰੋ ਜਿਹੜੇ ਨਹੀਂ ਵੀ ਉੱਠ ਸਕਦੇ। ਮੈਨੂੰ ਪਤਾ ਵੀ ਬਹੁਤ ਲੋਕ ਮੰਜੇ 'ਚ ਪਏ। ਅੱਜ ਭੈਣ ਦੀ ਇੱਕ ਗੱਲ ਹੋਈ ਸੀ, ਉਹ ਕਹਿੰਦੀ ਮੈਂ ਮੰਜੇ 'ਚ ਪਈ ਹਾਂ। ਸੋ ਇਹ ਜੇ ਔਖਾ ਵੀ ਹੋ ਜਾਂਦਾ ਇਹ ਹਾਲਤ ਦੇ ਵਿੱਚ। ਬਾਕੀ ਗੱਲਾਂ ਤਾਂ ਆਪਾਂ ਤੁਹਾਡੇ ਨਾਲ ਸਪਸ਼ਟ ਕਰਦੇ ਹੁੰਦੇ ਹਾਂ ਜੀ, ਆਪਾਂ ਕਦੇ ਘੁਮਾ ਫਿਰਾ ਕੇ ਗੱਲ ਨਹੀਂ ਕਰਦੇ। ਜੋ ਆਪਾਂ ਤਨ 'ਤੇ ਹੰਢਾਈਆਂ ਉਹ ਤੁਹਾਡੇ ਨਾਲ ਸ਼ੇਅਰ ਕਰਦੇ ਹੁੰਦੇ ਹਾਂ, ਫਾਲਤੂ ਗੱਲ ਤਾਂ ਆਪਾਂ ਸ਼ੇਅਰ ਨਹੀਂ ਕਰਦੇ। ਪਾਠ ਕਰਨਾ, ਪਾਠ ਸੁਣਨਾ, ਇਹਨਾਂ 'ਚ ਵੀ ਫਰਕ ਹੁੰਦਾ, ਕਿਉਂਕਿ ਜਦੋਂ ਆਪਾਂ ਪਾਠ ਕਰਦੇ ਹਾਂ ਤਾਂ ਆਪਣਾ ਉਹਦੇ ਸ਼ਬਦਾਂ 'ਤੇ ਧਿਆਨ ਹੁੰਦਾ ਵੀ ਆਪਾਂ ਕਿਹੜਾ ਸ਼ਬਦ ਪੜ੍ਹ ਰਹੇ ਹਾਂ, ਅਤੇ ਜਦੋਂ ਆਪਾਂ ਸੁਣਦੇ ਹਾਂ ਉਦੋਂ ਆਪਣਾ ਇੱਧਰ ਉੱਧਰ ਦਿਮਾਗ ਹਜੇ ਵਗ ਜਾਂ ਵਗ ਜਾਂਦਾ। ਕਈਆਂ ਦੇ ਹੋਣਗੇ ਮਨ ਕੰਟਰੋਲ 'ਚ, ਪਰ ਕਈਆਂ ਦਾ ਮਨ ਤਾਂ ਇੱਧਰ ਉੱਧਰ ਵੀ ਵਗ ਜਾਂਦਾ। ਜਦੋਂ ਆਪਾਂ ਬਾਣੀ ਦਾ ਮਤਲਬ ਬਾਣੀ ਪੜ੍ਹਨੀ ਸ਼ੁਰੂ ਕਰਦੇ ਹਾਂ, ਉਦੋਂ ਫਿਰ ਆਪਣਾ ਉਹ ਬਾਣੀ 'ਤੇ ਧਿਆਨ ਹੁੰਦਾ ਵੀ ਇੱਥੇ ਮੈਂ ਕੋਈ ਭੁੱਲ ਨਾ ਬਖਸ਼ਾਵਾਂ, ਤਾਂ ਕਰਕੇ ਆਪਣੀ ਨੀਵੀਂ ਪਈ ਰਹਿੰਦੀ ਹੈ। ਫਰਕ ਤਾਂ ਹੁੰਦਾ ਹੀ ਹੈ ਜੀ, ਸੁਣਨ ਦਾ ਅਤੇ ਪਾਠ ਕਰਨ ਦਾ ਬਹੁਤ ਫਰਕ ਹੁੰਦਾ। ਪਰ ਜਿਹੜੇ ਵਿਚਾਰੇ ਕਹਿੰਦੇ ਵੀ ਅਸੀਂ ਪੜ੍ਹੇ ਨਹੀਂ ਹੈਗੇ, ਅਸੀਂ ਕਰੀਏ, ਉਹ ਤੁਸੀਂ ਸੁਣ ਲਿਆ ਕਰੋ ਭਾਈ, ਅੱਖਾਂ ਬੰਦ ਕਰਕੇ ਸੁਣ ਲਿਆ ਕਰੋ, ਮਨ ਲਾ ਕੇ ਸੁਣ ਲਿਆ ਕਰੋ ਪਾਠ, ਠੀਕ ਹੈ ਜੀ। ਪਾਠ ਜ਼ਰੂਰ ਸੁਣਿਆ ਕਰੋ। ਇੱਕ ਦਿਨ ਤੁਸੀਂ ਮੈਨੂੰ ਆਪ ਮੈਸੇਜ ਕਰਕੇ ਕਹੋਗੇ ਵੀ ਅਸੀਂ ਬਿਮਾਰੀਆਂ 'ਚੋਂ ਵੀ ਬਾਹਰ ਆ ਰਹੇ ਹਾਂ ਜੀ, ਤੇ ਸਾਡੇ ਘਰ 'ਚ ਵੀ ਬਰਕਤਾਂ ਪੈ ਰਹੀਆਂ ਤੇ ਸਾਡੇ ਵੀ ਪਰਮਾਤਮਾ ਨੇ ਰੰਗ ਭਾਗ ਲਾਏ। ਇਹ ਗੱਲਾਂ ਤੁਸੀਂ ਮੈਨੂੰ ਖੁਦ ਕਹੋਗੇ, ਕਿਉਂਕਿ ਮੇਰਾ ਇੱਕੋ ਹੀ ਮਤਲਬ ਹੈ ਵੀ ਲੋਕਾਂ ਨੂੰ ਗੁਰੂ ਮਹਾਰਾਜ ਨਾਲ ਜੋੜਨਾ, ਗੁਰੂ ਮਹਾਰਾਜ ਨਾਲ ਮਹਾਰਾਜ ਨਾਲ। ਮੈਂ ਸੱਚੀ ਕਹਿਣੀ ਆ, ਆਪਦੀ ਜ਼ਿੰਦਗੀ ਦੀ ਕਸਮ ਖਾ ਕੇ ਕਹਿਣੀ ਆ, ਮੈਂ ਦਿਲੋਂ ਕਹਿਣੀ ਆ, ਮੈਨੂੰ ਐਂ ਲੱਗਦਾ ਵੀ ਯਾਰ ਜੇ ਮੈਂ ਸੌਖੀ ਹਾਂ, ਸਾਰੇ ਭੈਣ ਭਰਾ ਸੌਖੇ ਰਹਿਣ। ਵੀ ਹੇ ਵਾਹਿਗੁਰੂ, ਸਾਰਿਆਂ ਨੂੰ ਦੋ ਵਕਤ ਦੀ ਰੋਟੀ ਤੇ ਕੱਪੜਾ ਤੇ ਸੱਤ ਜ਼ਰੂਰ ਬਖਸ਼ੀ ਪਰਮਾਤਮਾ, ਚਾਹੇ ਮੇਰਾ ਦੁਸ਼ਮਣ ਹੋਵੇ। ਵੀਰੇ, ਵਾਰ-ਵਾਰ ਮੈਂ ਗੱਲ ਕਹਿਣਾ ਚਾਹੁੰਦੀ ਆ, ਤੁਸੀਂ ਕਿਤੇ ਗੁੱਸਾ ਵੀ ਨਾ ਕਰ ਜਾਓ ਪਲੀਜ਼, ਵੀ ਜੇ ਤੁਸੀਂ ਬਾਣੀ ਨਾਲ ਜੁੜੇ ਹੋ ਤਾਂ ਨਿੰਦਿਆ ਚੁਗਲੀ ਤੋਂ ਦੂਰ ਹੋ ਜਾਓ। ਨਿੰਦਿਆ ਚੁਗਲੀ ਨਹੀਂ ਕਰਨੀ। ਕੋਈ ਕੁਛ ਵੀ ਕਰੀ ਜਾਂਦਾ ਦਾਮ ਤੇ ਤੁਸੀਂ ਹਿੱਸਾ ਨਹੀਂ ਲੈਣਾ ਕਿਸੇ ਦੀ ਗੱਲ 'ਚ। ਤੁਸੀਂ ਕਿਸੇ ਦੇ ਪਾਪ ਖੰਡ ਕੇ ਆਪ ਪਾਪਾਂ ਦੇ ਭਾਗੀ ਬਣੀ ਜਾਂਦੇ ਹੋ। ਕਿਉਂਕਿ ਜਿਹੜੀਆਂ ਚੀਜ਼ਾਂ ਮੈਂ ਜਾਣਦੀ ਆ ਨਾ, ਤਾਂ ਫਿਰ ਉਹਨਾਂ ਨੂੰ ਤੁਹਾਨੂੰ ਸੱਚ ਦੱਸੂੰਗੀ ਵੀ ਇਹ ਚੀਜ਼ਾਂ ਦਾ ਨੁਕਸਾਨ ਇਹ ਹੁੰਦਾ। ਜਿਸ ਘਰ ਵਿੱਚ ਚੁਗਲੀ, ਨਿੰਦਿਆ, ਕਿਸੇ ਦੀ ਬੁਰਿਆਈ, ਕਿਸੇ ਦੀਆਂ ਗੱਲਾਂ ਹੁੰਦੀਆਂ ਨਾ, ਉੱਥੇ ਵਾਧੇ ਨਹੀਂ ਹੁੰਦੇ, ਕਦੇ ਨਹੀਂ ਹੁੰਦੇ। ਜੇ ਵਾਧੇ ਹੁੰਦੇ ਆ ਤਾਂ ਨੁਕਸਾਨ ਹੋ ਜਾਣਗੇ। ਜੇਕਰ ਤੁਸੀਂ ਆਪਣੇ ਆਪ 'ਚ ਆਪਣੇ ਪਰਿਵਾਰ ਨੂੰ ਖੁਸ਼ ਰੱਖਣਾ ਚਾਹੁੰਦੇ ਆ ਤਾਂ ਕਿਸੇ ਦੀਆਂ ਗੱਲਾਂ ਘਰੇ ਨਾ ਕਰੋ ਤੇ ਆਪਣੀਆਂ ਗੱਲਾਂ ਕਿਸੇ ਕੋਲੇ ਨਾ ਕਰੋ, ਕਿਸੇ ਕੋਲੇ ਵੀ ਨਾ ਫਰੋਲੋ। ਚਾਹੇ ਤੁਹਾਡਾ ਘਰੇ ਬੱਚਾ ਮਾੜਾ, ਚਾਹੇ ਤੁਹਾਡੇ ਘਰੇ ਬਜ਼ੁਰਗ ਮਾੜਾ, ਜੋ ਮਰਜ਼ੀ ਹੈ, ਜਦੋਂ ਆਪਾਂ ਕਿਸੇ ਨਾਲ ਗੱਲਾਂ ਕਰਨ ਲੱਗ ਜਾਈਏ ਨਾ ਵੀਰੇ, ਹਰ ਇੱਕ ਬੰਦਾ ਫਾਇਦਾ ਚੱਕ ਲੈਂਦਾ। ਇਹ ਚੀਜ਼ ਮੈਂ ਹੰਢਾਈ ਹੋਈ ਹੈ, ਤੁਹਾਨੂੰ ਤਾਂ ਕਹਿੰਦੀ ਹਾਂ ਵੀ ਅਗਲਾ ਟਾਈਮ ਪੈ ਕੇ ਤੁਹਾਨੂੰ ਮਿਹਣੇ ਦੇ ਦਿੰਦਾ। ਤੁਹਾਡਾ ਬੱਚਾ ਕੋਈ ਗਲਤੀ ਕਰ ਰਿਹਾ ਨਾ, ਤਾਂ ਉਹਨੂੰ ਆਪਣਾ ਦੋਸਤ ਬਣਾ ਕੇ ਉਹਨੂੰ ਸੁਧਾਰਨ ਦੀ ਕੋਸ਼ਿਸ਼ ਕਰੋ, ਕਿਉਂਕਿ ਪਿਆਰ ਦੇ ਨਾਲ ਤਾਂ ਨਾ ਜੀ ਜਾਨਵਰ ਵੀ ਸਮਝ ਜਾਂਦਾ, ਉਹ ਤਾਂ ਫਿਰ ਵੀ ਬੱਚੇ ਹੁੰਦੇ ਆ। ਐ ਨਹੀਂ ਹੈਗਾ ਵੀ ਤੁਸੀਂ ਇੱਕ ਦਿਨ ਸਮਝਾਓਗੇ ਤੇ ਬੱਚਾ ਤੁਹਾਡੇ ਆਖੇ ਲੱਗ ਜੂ। ਉਹਨੂੰ ਉਹਨੂੰ ਮੈਂ ਕਹਿੰਦੀ ਹਾਂ ਵੀ ਜੇ ਤੁਸੀਂ ਆਪਣੇ ਬੱਚੇ ਨੂੰ ਲਾਇਕ ਬਣਾਉਣਾ ਚਾਹੁੰਦੇ ਹੋ ਨਾ, ਤਾਂ ਜਨਮ ਤੋਂ ਹੀ ਉਹਦੇ ਨਾਲ ਉਹੋ ਜਿਹੀਆਂ ਗੱਲਾਂ ਕਰਨੀਆਂ ਸ਼ੁਰੂ ਕਰ ਦਿਓ ਵੀ ਤੁਸੀਂ ਉਹਦੇ ਮਾਂ ਪਿਓ ਨਾਲੋਂ ਵੱਧ ਉਹਦੇ ਫਰੈਂਡ ਹੋਵੋ, ਵੀ ਉਹ ਹਰ ਇੱਕ ਗੱਲ ਫਖਰ ਨਾਲ ਤੁਹਾਡੇ ਨਾਲ ਸ਼ੇਅਰ ਕਰੇ। ਜੇ ਤੁਸੀਂ ਬਚਪਨ ਤੋਂ ਹੀ ਉਹਨਾਂ 'ਤੇ ਦਬਦਬਾ ਬਣਾਓਗੇ ਬੱਚਿਆਂ 'ਤੇ, ਜ਼ਿਆਦਾ ਉਹਨਾਂ ਨੂੰ ਵਿਚਾਰਿਆਂ ਨੂੰ ਟੌਰਚ ਕਰੋਗੇ, ਤਾਂ ਉਹ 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 ਤੁਹਾਡੇ ਆਖੇ 'ਚ ਨਹੀਂ ਰਹਿਣਗੇ, ਕਿਉਂਕਿ ਉਹਨਾਂ ਨੂੰ ਤੁਸੀਂ ਬੁਰੇ ਲੱਗਣ ਲੱਗ ਜਾਓਗੇ। ਸੇਮ ਪ੍ਰੋਸੈਸ ਸਾਡੇ ਘਰੇ ਵੀ ਹੈ ਵੀ ਮੈਂ ਰਿੰਕੂ ਦੀਪੂ ਨੂੰ ਕਦੇ ਘੂਰਦੀ ਨਹੀਂ। ਹਾਂ, ਮੈਂ ਜੇ ਜਿਵੇਂ ਮੈਂ ਛੋਟੇ ਹੁੰਦੇ ਤੋਂ ਲੈ ਕੇ ਇਹਨਾਂ ਨੂੰ ਗੱਲਾਂ ਸਿਖਾਈਆਂ ਦੋਨਾਂ ਨੂੰ, ਐਂ ਹੁੰਦਾ, ਐਂ ਹੁੰਦਾ, ਐਂ ਹੁੰਦਾ, ਇਹ ਸਮਝਦਾਰ ਆ ਦੋਨੇ। ਤੇ ਪਰ ਅੱਜ ਵੀ ਉਹ ਉਸ ਬਚਪਨੇ 'ਚ ਹੀ ਰਹਿੰਦੇ ਆ ਦੋਨੇ ਭੈਣ ਭਰਾ, ਵੀ ਚਾਹੇ ਪੜ੍ਹ ਲਿਖ ਗਏ, ਡਿਗਰੀਆਂ ਕਰ ਗਏ ਹਨਾ, ਪਰ ਦੋਨੇ ਭੈਣ ਭਰਾ ਮੈਨੂੰ ਇਸ ਗੱਲ 'ਤੇ ਨਾ ਸੱਚੀ ਪੁੱਛੋ, ਮੈਂ ਰੱਬ 'ਤੇ ਇੰਨਾ ਇੰਨਾ ਰੱਬ ਦਾ ਸ਼ੁਕਰੀਆ ਕਰਦੀ ਹਾਂ ਵੀ ਮੈਂ ਦਿਲੋਂ ਸ਼ੁਕਰੀਆ ਕਰਦੀ ਹਾਂ ਵੀ ਜਿਹੜੇ ਮੇਰੇ ਬੱਚੇ ਆ ਪਰਮਾਤਮਾ ਨੇ ਆਪਦੇ ਨਾਲ ਜੋੜੇ ਹੋਏ ਆ। ਦਇਆ ਤਰਸ ਬੇਟੀ ਦੇ ਅੰਦਰ ਵੀ ਬਹੁਤ ਹੈ, ਦਇਆ ਤਰਸ ਬੇਟੇ ਅੰਦਰ ਵੀ ਬਹੁਤ ਹੈ। ਸੋ ਮੈਂ ਇਹ ਚੀਜ਼ਾਂ ਚਾਹੁੰਦੀ ਸੀ ਵੀ ਮੇਰੇ ਬੱਚੇ ਇਹੋ ਜਿਹੇ ਨਾ ਬਣਨ। ਮੈਂ ਦੀਪੂ ਨੂੰ ਹੱਸਣ ਲੱਗ ਜਾਂਦੀ ਹਾਂ, ਮੈਂ ਕਿਹਾ ਆਪਦੀ ਔਲਾਦ ਨੂੰ, ਆਪਦੀ ਔਲਾਦ ਦਾ ਵੀ ਮੈਂ ਕਿਹਾ ਨਾ ਤੂੰ ਬਾਪੂ ਨਾ ਬਣੀ, ਮੈਂ ਕਿਹਾ ਦੋਸਤ ਬਣੀ। ਮੈਂ ਕਿਹਾ ਜਿਹੜੇ ਬੱਚਿਆਂ ਦੇ ਦੋਸਤ ਬਣਦੇ ਆ ਨਾ ਮਾਪੇ, ਮੈਂ ਕਿਹਾ ਉਹ ਬੱਚੇ ਗਲਤੀ ਨਹੀਂ ਕਰਦੇ, ਉਹ ਹਰ ਇੱਕ ਚੀਜ਼ ਆਪਦੇ ਮਾਂ ਪਿਓ ਨਾਲ ਸ਼ੇਅਰ ਕਰਦੇ ਆ। ਸੋ ਬਾਣੀ ਪੜ੍ਹੋਗੇ ਤਾਂ ਤੁਹਾਡੇ ਬੱਚਿਆਂ ਨੂੰ ਵੀ ਪਤਾ ਲੱਗੂਗਾ ਵੀ ਸਾਡੇ ਮਾਂ ਜਾਂ ਪਿਓ ਬਾਣੀ ਪੜ੍ਹਦਾ। ਜੇ ਤੁਸੀਂ ਬਾਣੀ ਵੱਲ ਨਹੀਂ ਜਾਂਦੇ, ਤੁਸੀਂ ਚੰਗੇ ਕੰਮ ਨਹੀਂ ਕਰਦੇ, ਤਾਂ ਫਿਰ ਬੱਚੇ ਕਿੱਥੋਂ ਕਰਨਗੇ? ਕੁਛ ਨਾ ਕੁਛ ਤਾਂ ਆਪਣੇ 'ਚ ਗਲਤੀਆਂ ਹੋਈਆਂ ਹੀ ਹੁੰਦੀਆਂ ਜੀ, ਜਿਸ ਕਰਕੇ ਆਪਾਂ ਨੂੰ ਬੱਚੇ ਤੰਗ ਕਰਦੇ ਆ। ਕੁਛ ਨਾ ਕੁਛ ਤਾਂ ਗਲਤੀਆਂ ਦੇ ਆਪਾਂ ਵੀ ਹੁੰਦੇ ਹਾਂ ਹੱਕਦਾਰ, ਹੋ ਜਾਂਦੀਆਂ, ਪਰ ਗਲਤੀ ਮੰਨ ਕੇ ਕੋਈ ਵੀ ਬੰਦਾ ਰਾਜ਼ੀ ਨਹੀਂ ਹੈਗਾ, ਕਿਉਂਕਿ ਗਲਤੀ ਮੰਨਣੀ ਤੇ ਬੰਦੇ ਨੂੰ ਐਂ ਲੱਗਦਾ ਵੀ ਮੇਰੇ ਕੋਈ ਗੋਲੀ ਮਾਰ ਦੇ, ਪਰ ਮੈਂ ਗਲਤੀ ਨਹੀਂ ਮੰਨੂਗਾ। ਕਈ ਇਨਸਾਨ ਐਸੇ ਹੁੰਦੇ ਉਹ ਗਲਤੀਆਂ ਕਰਕੇ ਕਦੇ ਗਲਤੀ ਨਹੀਂ ਮੰਨਣਗੇ। ਹੋਣਗੇ ਤੁਹਾਡੇ ਕੋਲੇ ਨੇੜੇ ਆਸ ਗੁਆਂਢ ਦੇ ਵਿੱਚ ਵੀ ਉਹ ਗੱਪ ਮਾਰ ਕੇ ਗੱਪ ਨੂੰ ਸੱਚ ਸਾਬਤ ਕਰਨ ਦੇ ਚੱਕਰ 'ਚ ਲੱਗ ਜਾਂਦੇ ਆ।
ਅਤੇ ਫਿਰ ਫਿਰ ਗਲਤੀ ਇਹੋ ਜਿਹੀ ਕਰਦੇ ਆ, ਉਹ ਗਲਤੀ ਨੂੰ ਲੁਕਾਉਣ ਦੇ ਲਈ ਦੂਜੇ ਬੰਦੇ 'ਤੇ ਕੀ ਕੀ ਬਲੇਮ ਲਾਉਂਦੇ ਆ, ਕੀ ਕੀ ਉਹਦਾ ਮਤਲਬ ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਬਲੇਮ ਕਰਦੇ, ਬਹੁਤ ਕੁਛ ਬਲੇਮ ਕਰਦੇ ਆ। ਸੋ ਐਸੇ ਲੋਕ ਵੀ ਹੁੰਦੇ ਆ, ਮੈਨੂੰ ਪਤਾ ਹਰ ਇੱਕ ਕਿਸੇ ਨਾ ਕਿਸੇ ਬੰਦੇ ਨੂੰ ਕੋਈ ਨਾ ਕੋਈ ਤਕਲੀਫ ਹੈਗੀ ਆ। ਅਤੇ ਦੇਖੋ ਜੀ, ਜੇ ਘਰ ਤੋਂ ਗਰੀਬੀ ਚੱਕਣੀ ਹੈ ਨਾ, ਦੋ ਚੀਜ਼ਾਂ ਗੱਲ ਯਾਦ ਰੱਖੋ, ਇੱਕ ਮਿਹਨਤ ਅਤੇ ਇੱਕ ਗੁਰਬਾਣੀ, ਇਹ ਦੋਨੇ ਚੀਜ਼ਾਂ ਅਪਣਾ ਲਓ। ਮਹਾਰਾਜ ਦੇ ਲੜ ਲੱਗ ਜਾਓ, ਦੂਜੀ ਮਿਹਨਤ। ਹੁਣ ਜੇ ਮੈਂ ਤੁਹਾਨੂੰ ਸੱਚੀ ਗੱਲ ਦੱਸਾਂ ਨਾ, ਮੇਰੀ ਮਿਹਨਤ ਬਹੁਤ ਜ਼ਿਆਦਾ ਆ। ਕਿਸੇ ਬੀਬੀ ਨੇ ਦੋ ਪੀਸ ਕਢਾ ਲਏ, ਦੋ ਚੋਂ ਕਢਾ ਕੇ ਕਹਤਾ ਮੈਂ ਆਹ ਨਹੀਂ ਲੈਣਾ, ਇੱਕ ਲੈਣਾ, ਉਹ ਲੈਣਾ, ਉਹ ਲੈਣਾ, ਵੀ ਮੇਰੀਆਂ ਸਾਰਾ ਦਿਨ ਲੱਤਾਂ ਦੁਖਣ ਲੱਗ ਜਾਂਦੀਆਂ, ਪੀਸ ਧਰ ਲਏ, ਚੱਕ ਲਏ। ਮਿਹਨਤ ਤਾਂ ਮੇਰੀ ਵੀ ਬਹੁਤ ਟਫ ਹੈ। ਸਾਰਾ ਮੈਂ ਘਰ ਦਾ ਕੰਮ ਕਰਦੀ ਹਾਂ, ਇਕੱਲੀ ਝਾੜੂ ਵਾਲੀ ਕੁੜੀ ਰੱਖੀ ਹੋਈ ਹੈ, ਉਹ ਵੀ ਜਦੋਂ ਦਾ ਮੇਰਾ ਆਪਰੇਸ਼ਨ ਹੋਇਆ ਉਦੋਂ ਬਾਅਦ ਮੈਥੋਂ ਬਹਿ ਕੇ ਪੋਚਾ ਨਹੀਂ ਲੱਗਦਾ ਗਾ। ਆਪਰੇਸ਼ਨ ਨਜਾਇਜ਼ ਹੋ ਗਏ ਜੀ, ਪੇਟ ਨੂੰ ਖਿੱਚ ਪੈ ਜਾਂਦੀ ਹੈ। ਬਾਕੀ ਰੋਟੀ ਸਬਜ਼ੀ ਸਭ ਮੈਂ ਆਪ ਬਣਾਉਣੀ ਆ, ਬਰਤਨ ਆਪ ਕਰਦੀ ਹਾਂ। ਮੇਰਾ ਤਾਂ ਇੱਥੋਂ ਤੱਕ ਇਰਾਦਾ ਵੀ ਮੈਂ ਆਪਦੇ ਘਰੇ, ਮੇਰਾ ਆਪਦਾ ਸ਼ੌਂਕ ਹੈ ਵੀ ਮੈਂ ਹੌਲੀ ਹੌਲੀ ਨਾ ਵੀ ਜਦੋਂ ਮੇਰੀ ਮਾੜੀ ਜਿਹੀ ਹੋਰ ਗੁੰਜਾਇਸ਼ ਹੋ ਗਈ, ਵੀ ਮੈਂ ਆਪਦੇ ਘਰੇ ਜਿਹੜੀ ਆਪਦਾ ਪੋਰਚ ਹੈ ਗੱਡੀ ਵਾਲਾ, ਵੀ ਇੱਥੇ ਲਾ ਕੇ ਬੈਂਚ ਨਾ, ਵੀ ਮੈਂ ਇੱਕ ਖਾਣੇ ਦਾ ਪ੍ਰੋਗਰਾਮ ਵੀ ਮੈਂ ਘਰੇ ਬਣਾਵਾਂ, ਵੀ ਘੱਟ ਰੇਟ ਰੱਖਾਂ ਅਤੇ ਜੇ ਕੋ ਹਰ ਇੱਕ ਬੰਦਾ ਉਹ ਖਾਣੇ ਨੂੰ ਖਾ ਸਕੇ ਅਤੇ ਘਰ ਦਾ ਬਣਿਆ ਵਧੀਆ ਸਰ੍ਹੋਂ ਦੇ ਤੇਲ ਦਾ ਜਾਂ ਦੇਸੀ ਦੇ ਘਿਓ ਦਾ ਬਣਿਆ ਖਾਣਾ ਮੈਂ ਦੇ ਸਕਾਂ। ਮੇਰੀ ਆਪ ਦੀ ਇੱਛਾ ਹੈ ਦਿਲੋਂ ਵੀ ਨਾਲੇ ਤਾਂ ਪੁੰਨ, ਨਾਲੇ ਫਲੀਆਂ, ਨਾਲੇ ਵੀ ਆਪਣਾ ਖਰਚਾ ਪਾਣੀ ਮੁੜੀ ਜਾਂਦਾ। ਠੀਕ ਹੈ ਜੀ। ਅਤੇ ਬਾਕੀ ਜਿਹੜਾ ਤੁਸੀਂ ਨਹਾਉਣ ਦਾ ਚੱਕਰਾਂ 'ਚ ਪੈਂਦੇ ਹੋ, ਪਲੀਜ਼ ਇਹਨਾਂ 'ਚ ਨਾ ਪਓ। ਜਿਹੜੇ ਬੰਦੇ 'ਚ ਗੁੰਜਾਇਸ਼ ਹੈ ਸਿਰ ਨਹਾਉਣ ਦੀ, ਉਹ ਸਿਰ ਨਹਾ ਸਕਦਾ, ਜਿਹੜੇ 'ਚ ਨਹੀਂ ਗੁੰਜਾਇਸ਼ ਉਹ ਮਤਲਬ ਆਪਦਾ ਨਹਾ ਕੇ, ਪਿੰਡੇ ਨਹਾ ਕੇ ਪਾਠ ਕਰ ਸਕਦਾ। ਪਲੀਜ਼ ਵਹਿਮਾਂ 'ਚ ਨਾ ਵੜੋ, ਬਾਣੀ ਪੜ੍ਹੋ, ਬਾਣੀ ਜ਼ਰੂਰ ਪੜ੍ਹੋ। ਠੀਕ ਹੈ ਜੀ। ਜਿਹੜੀ ਗੁਰਬਾਣੀ ਹੁੰਦੀ ਹੈ ਨਾ ਜੀ, ਬੰਦੇ ਨੂੰ ਕਿਤੇ ਦੀ ਕਿਤੇ ਲੈ ਜਾਂਦੀ ਆ, ਕਿਤੇ ਦੀ ਕਿਤੇ। ਬਾਣੀ ਸਾਰੇ ਦੁੱਖਾਂ ਦਾ ਹੱਲ ਹੈ, ਜੇ ਤੁਸੀਂ ਸਹੀ ਸਮਝੋ ਤਾਂ। ਮੇਰੇ ਵਾਂਗੂ ਤੁਹਾਡੇ ਚਿਹਰੇ 'ਤੇ ਵੀ ਖੁਸ਼ੀਆਂ ਆਉਣ ਲੱਗ ਜਾਣਗੀਆਂ, ਕਿਉਂਕਿ ਵਾਹਿਗੁਰੂ ਜੀ ਨੇ ਮੈਨੂੰ ਇੰਨਾ ਵਧੀਆ ਜ਼ਿੰਦਗੀ ਜਿਉਣ ਦਾ ਬਲ ਬਖਸ਼ਤਾ, ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਮੈਨੂੰ ਖੁਸ਼ੀ ਮਹਿਸੂਸ ਹੁੰਦੀ ਹੈ। ਮੈਂ ਨਿਭਾਗਣ ਸੀ, ਇੰਨਾ ਚਿਰ ਪਰਮਾਤਮਾ ਨਾਲ ਨਹੀਂ ਜੁੜੀ, ਇੱਧਰ ਉੱਧਰ ਲੋਕਾਂ ਨਾਲ ਜੁੜਦੀ ਫਿਰੀ, ਲੋਕਾਂ ਨਾਲ ਰਿਸ਼ਤੇ ਬਣਾਉਂਦੀ ਫਿਰਦੀ ਰਹੀ ਵੀ ਮੇਰਾ ਆਹ ਵੀ ਮੇਰਾ, ਆਹ ਵੀ ਮੇਰਾ, ਆਹ ਵੀ ਮੇਰਾ, ਪਰ ਰੀਅਲ 'ਚ ਮੈਨੂੰ ਨਹੀਂ ਸੀ ਪਤਾ ਵੀ ਇਹ ਇਹ ਡੁਪਲੀਕੇਟ ਰਿਸ਼ਤੇ ਹੁੰਦੇ ਆ। ਅਸਲੀ ਰਿਸ਼ਤਾ ਤਾਂ ਵੀਰੇ ਕੋਈ ਨਿਭਾਉਂਦਾ ਹੈ, ਕੋਈ ਇਸ ਦੁਨੀਆ 'ਤੇ ਬੰਦਾ ਜਿਹੜਾ ਰਿਸ਼ਤਾ ਨਿਭਾਉਂਦਾ, ਜਿਹਨੂੰ ਪਤਾ ਹੈ ਵੀ ਆਪਾਂ ਨੂੰ ਰਿਸ਼ਤਾ ਨਿਭਾਉਣਾ ਚਾਹੀਦਾ, ਨਹੀਂ ਤਾਂ ਲੋਕ ਵੀਰੇ ਜ਼ਿਆਦਾ ਤੁਹਾਨੂੰ ਟੌਰਚ ਕਰਨ ਵਾਲੇ ਹੀ ਹੁੰਦੇ ਆ। ਠੀਕ ਹੈ। ਦੋ ਤੁਹਾਨੂੰ ਮਾੜਾ ਕਹਿਣਗੇ, ਦੋ ਤੁਹਾਨੂੰ ਚੰਗਾ ਕਹਿਣਗੇ, ਦੋ ਤੁਹਾਨੂੰ ਕਹਿਣਗੇ ਤੂੰ ਕਿਸੇ ਕੰਮ ਦਾ ਨਹੀਂ, ਦੋ ਆਖਣਗੇ ਤੇਰੇ ਵਰਗਾ ਬੰਦਾ ਨਹੀਂ। ਫਿਰ ਤੁਸੀਂ ਕੀ ਲੈਣਾ ਕਿਸੇ ਦੇ ਮਗਰ ਲੱਗ ਕੇ? ਠੀਕ ਹੈ। ਇੱਧਰ ਦੇਖੋ, ਜੇ ਚਾਰ ਬੰਦੇ ਬੈਠੇ ਹੋ, ਚਾਰੇ ਤੁਹਾਡੇ ਲਈ ਅੱਡੋ ਅੱਡੀ ਸੋਚ ਰੱਖਦੇ ਆ, ਤੁਸੀਂ ਉਹਨਾਂ ਦੀ ਸੋਚ ਇੱਕ ਕਿਵੇਂ ਕਰ ਲਓਗੇ? ਆਪ ਦੁਖੀ ਹੋਵੋਗੇ ਜਦੋਂ ਤੁਹਾਨੂੰ ਪਤਾ ਲੱਗਾ ਵੀ ਆਹ ਬੰਦਾ ਮੇਰੇ ਲਈ ਆਹ ਸੋਚਦਾ, ਉਹ ਆਹ ਸੋਚਦਾ। ਮੈਂ ਕਹਿੰਦੀ ਇਹਨਾਂ ਚੱਕਰਾਂ 'ਚੋਂ ਨਿਕਲ ਜਾਓ ਵੀਰੇ, ਤੁਸੀਂ ਆਪਣੇ ਮਨ ਨੂੰ ਸਹੀ ਰੱਖੋ, ਆਪਦੇ ਕੰਮ ਨੂੰ ਸਹੀ ਰੱਖੋ। ਤੂੰ ਤੁਸੀਂ ਚੰਗੇ ਬਣ ਕੇ ਕੀ ਲੈਣਾ? ਇੱਥੇ ਕਿਸੇ ਨੂੰ ਕਦੇ ਕੋਈ ਕ੍ਰੈਡਿਟ ਮਿਲਿਆ ਵੀ ਮੈਂ ਚੰਗਾ? ਕਈ ਨਹੀਂ ਮਿਲਿਆ। ਤਾਂ ਕਰਕੇ ਕਹਿਣੀ ਆ ਵੀ ਇੱਥੇ ਆਪਣੇ ਹੁਣ ਤੁਸੀਂ ਇਹ ਦੇਖ ਲਓ ਵੀ ਕਈਆਂ ਨੂੰ ਹੁਣ ਮੇਰੀ ਗੱਲ ਤੇ ਗੁੱਸਾ ਵੀ ਚੜ੍ਹ ਸਕਦਾ, ਗੱਲ ਇਹ ਨੋਰਮਲ ਹੈ ਪਰ ਗੁੱਸਾ ਕਰ ਸਕਦਾ। ਹੁਣ ਐਂ ਦੇਖ ਲਓ ਜੀ, ਆਪਣਾ ਜਿਹੜਾ ਪੰਜਾਬ ਹੈ, ਪੰਜਾਬ ਨੂੰ ਬਚਾਉਣ ਦੇ ਲਈ ਕਿੰਨਿਆਂ ਨੇ ਕੁਰਬਾਨੀਆਂ ਕੀਤੀਆਂ, ਕਿੰਨਿਆਂ ਨੇ ਜਾਨਾਂ ਦਿੱਤੀਆਂ, ਸਮਝ ਆ ਤੁਹਾਨੂੰ ਸਾਰੀ। ਫਿਰ ਵੀ ਦੇਖ ਆਪਾਂ ਪੰਜਾਬ ਨੂੰ ਛੱਡ ਕੇ ਬਾਹਰ ਜਾ ਰਹੇ ਹਾਂ ਵੀ ਜਿੰਨਾ ਖਾਤਰ, ਜਿਹੜੇ ਪੰਜਾਬ ਖਾਤਰ ਇੰਨੀਆਂ ਕੁਰਬਾਨੀਆਂ, ਇੰਨੀਆਂ ਮਹਾਨ ਹਸਤੀਆਂ ਨੇ ਪੰਜਾਬ ਦੇ ਲੇਖੇ ਜਿੰਦ ਲਾਤੀ ਪੰਜਾਬ ਨੂੰ ਬਚਾਉਣ ਦੇ ਲਈ, ਅਤੇ ਅੱਜ ਆਪਾਂ ਕੀ ਕਰ ਰਹੇ ਹਾਂ? ਅੱਜ ਆਪਾਂ ਬਹੁਤ ਰਾਹ ਗਲਤ ਚੁਣ ਰਹੇ ਹਾਂ ਵੀ ਆਪਾਂ ਬੱਚੇ ਦੀ ਜਨਮ ਤੋਂ ਸੋ ਸੋਚ ਹੋ ਚੱਲੀ ਹੈ, ਮੈਂ ਤਾਂ ਬਾਹਰ ਜਾਣਾ, ਮੈਂ ਬਾਹਰ ਜਾਣਾ। ਵੀਰੇ ਬਾਹਰ ਜਾ ਕੇ ਕਿਹੜਾ ਪੱਤਿਆਂ ਨਾਲ ਪੈਸੇ ਲੱਗਦੇ, ਆਖਰ ਨੂੰ ਮਿਹਨਤ ਤਾਂ ਉੱਥੇ ਵੀ ਹੈ। ਹੁਣ ਅਸੀਂ ਹਾਂ, ਅਸੀਂ ਠੀਕ ਜੇ ਜ਼ਿਮੀਂਦਾਰ ਹਾਂ ਵੀ ਚਲੋ ਕੋਈ ਪੰਜ ਚਾਰ ਪੰਜ ਸੱਤ ਕਿੱਲੇ ਹਰ ਇੱਕ ਕੋਲ ਹੀ ਹੁੰਦੇ ਇੰਨੀ ਕੁ ਤਾਂ ਜ਼ਮੀਨ ਸਾਡੇ ਕੋਲੇ ਵੀ ਹੈ, ਪਰ ਅਸੀਂ ਆਪਦਾ ਕੱਪੜੇ ਦਾ ਕੰਮ ਤੋਰਿਆ ਵਧੀਆ, ਦੋਨੇ ਮਾਂ ਪੁੱਤ ਇਹੋ ਜਿਹੀ ਕਮਾਈ ਕਰ ਲੈਂਦੇ ਹਾਂ, ਨਾਲੇ ਘਰ ਦਾ ਖਰਚਾ ਸਾਰਾ ਕੱਢੀ ਜਾਂਦੇ ਹਾਂ, ਨਾਲੇ ਖਾਈ ਪੀ ਜਾਂਦੇ ਹਾਂ, ਨਾਲੇ ਕੱਪੜੇ ਆਪਦੇ ਵਧੀਆ ਪਾ ਲੈਂਦੇ ਹਾਂ। ਸੋ ਕਹਿਣ ਦਾ ਭਾਵ ਵੀ ਤੁਹਾਡੀ ਨੀਤੀ ਆਪਦੀ ਨੀਤੀ ਇਹ ਵੀ ਤੁਸੀਂ ਅੱਗੇ ਵੱਧ ਜਾਂਦੇ ਹੋ, ਆਪਣੀ ਭੁੱਖ ਨੂੰ ਵਧਾ ਲੈਂਦੇ ਹੋ, ਫਿਰ ਦੁਖੀ ਹੁੰਦੇ ਹੋ। ਭੁੱਖ ਨੂੰ ਕੰਟਰੋਲ 'ਚ ਰੱਖੋ ਵੀਰੇ। ਜੀ ਤਾਂ ਮੇਰਾ ਵੀ ਕਰਦਾ ਵੀ ਮੈਂ ਛੋਟੀ ਗੱਡੀ ਦੇ ਨਾਲ ਮੈਂ ਵੱਡੀਆਂ ਗੱਡੀਆਂ 'ਤੇ ਚੜ੍ਹਾਂ, ਪਰ ਮੈਨੂੰ ਪਤਾ ਵੀ ਜੇ ਤੁਹਾਨੂੰ ਵੱਡੀਆਂ ਗੱਡੀਆਂ 'ਤੇ ਪਰਮਾਤਮਾ ਨੇ ਚੜ੍ਹਾਉਣਾ ਤਾਂ ਚੜ੍ਹਾ ਹੀ ਦੇਊਗਾ। ਵੀ ਚੱਲ ਕਈਆਂ ਨਾਲੋਂ ਚੰਗੇ ਵੀ ਆਪਣੇ ਕੋਲ ਗੱਡੀ ਤਾਂ ਹੈਗੀ ਆ, ਆਪਦਾ ਕੱਪੜਾ ਲਿਆਉਂਦੇ ਹਾਂ, ਕਿਤੇ ਵਿਆਹ 'ਤੇ ਵਗ ਜਾਂਦੇ ਹਾਂ, ਬਿਮਾਰ ਠਮਾਰ ਆ ਗੱਡੀ 'ਚ ਪੈ ਕੇ ਵਗ ਜਾਂਦੇ ਹਾਂ। ਮੈਂ ਕਹਿੰਦੀ ਹਾਂ ਸ਼ੁਕਰੀਆ ਕਰਨਾ ਸਿੱਖੋ, ਦੋਸ਼ ਨਾ ਦਿਆ ਕਰੋ ਰੱਬ ਨੂੰ, ਸ਼ੁਕਰੀਆ ਕਰਨਾ ਸਿੱਖੋ। ਜੇ ਸਾਈਕਲ ਆ ਸਾਈਕਲ ਦਾ ਵੀ ਸ਼ੁਕਰੀਆ ਕਰੋ, ਗੱਡੀ ਆ ਗੱਡੀ ਦਾ ਸ਼ੁਕਰੀਆ ਕਰੋ, ਪਰਮਾਤਮਾ ਦਾ ਸ਼ੁਕਰੀਆ ਕਰਨਾ ਸਿੱਖੋਗੇ ਨਾ ਤੇ ਸ਼ੁਕਰੀਆ ਕਰਦੇ ਕਰਦੇ ਪਤਾ ਨਹੀਂ ਕਿੱਥੇ ਪਹੁੰਚ ਜਾਓਗੇ। ਸੋ ਮੇਰੀ ਵੀਡੀਓ ਲੰਬੀ ਹੋ ਜੂਗੀ ਫਿਰ, ਆਪਾਂ ਰੋਜ਼ ਤੁਹਾਡੇ ਨਾਲ ਗੱਲਾਂ ਕਰਿਆ ਕਰਾਂਗੇ। ਮੈਨੂੰ ਬਹੁਤ ਖੁਸ਼ੀ ਹੁੰਦੀ ਹੈ, ਮੇਰੀਆਂ ਭੈਣਾਂ ਕਹਿੰਦੀਆਂ ਰੋਜ਼ ਵੀਡੀਓ ਪਾਇਆ ਕਰੋ, ਤੁਹਾਡੇ ਨਾਲ ਗੱਲਾਂ ਕਰਕੇ ਵਧੀਆ। ਵੀਰੇ ਮੈਨੂੰ ਵੀ ਬਹੁਤ ਵਧੀਆ ਲੱਗਦਾ, ਮੇਰਾ ਵੀ ਟਾਈਮ ਸਪੈਂਡ ਹੋ ਜਾਂਦਾ। ਅਤੇ ਮੈਂ ਸੋਚਿਆ ਵੀਰੇ ਹੁਣ ਮੈਂ ਐਤਵਾਰ ਨੂੰ, ਸਹੀ ਐਤਵਾਰ ਨੂੰ ਵੀ ਬਾਰਾਂ ਕੁ ਵਜੇ ਨਾ ਮੈਂ ਲਾਈਵ ਹੋਇਆ ਕਰੂੰਗੀ। ਲਾਈਵ ਹੋ ਕੇ ਤੁਹਾਡੇ ਮੈਸੇਜ ਵੀ ਪੜ੍ਹ ਲਿਆ ਕਰੂੰ, ਤੁਸੀਂ ਮੈਨੂੰ ਮੈਸੇਜ ਕਰ ਦਿਆ ਕਰੋ ਅਤੇ ਮੈਂ ਤੁਹਾਡੇ ਨਾਲ ਗੱਲਾਂ ਕਰ ਲਿਆ ਕਰੂੰ, ਕਿਉਂਕਿ ਉਦੋਂ ਪਹਿਲਾਂ ਵੀਰੇ ਮੇਰੇ ਕੋਲ ਟਾਈਮ ਤਾਂ ਐਤਵਾਰ ਨੂੰ ਵੀ ਨਹੀਂ ਹੁੰਦਾ, ਪਰ ਉਹਦੇ ਦੀਪੂ ਹੁੰਦਾ ਘਰੇ। ਕਈ ਵਾਰੀ ਦੀਪੂ ਨੂੰ ਕਾਲਜ ਜਾਣਾ ਪੈ ਜਾਂਦਾ, ਯੂਨੀਵਰਸਿਟੀ, ਕਚਹਿਰੀ, ਸੌ ਥਾਈਂ ਜਾਣਾ ਪੈ ਜਾਂਦਾ ਉਹਦੇ ਆਪ ਦੀਆਂ ਪੜ੍ਹਾਈਆਂ ਦੇ ਰਿਲੇਟਡ। ਸੋ ਗੁਰਬਾਣੀ ਪੜ੍ਹੋ, ਪੰਜ ਜਿਹੜੇ ਨਹੀਂ ਵਿਚਾਰੇ ਮੰਜੇ 'ਚ ਪਏ ਉੱਠ ਉੱਠ ਸਕਦੇ, ਪੰਜ ਇਸ਼ਨਾਨਾਂ ਕਰਕੇ ਬਾਣੀ ਨਾਲ ਜੁੜ ਜਾਓ। ਤੁਹਾਨੂੰ ਐ ਨਹੀਂ ਪਤਾ ਗੁਰਬਾਣੀ ਤੁਹਾਨੂੰ ਤੁਰਨ ਲਾ ਦੇ, ਤੁਹਾਨੂੰ ਮੰਜੇ ਤੋਂ ਤੁਹਾਡਾ ਖਹਿੜਾ ਛਡਵਾ ਦੇ। ਠੀਕ ਹੈ, ਜਿਹੜੇ ਨਹਾ ਪਿੰਡੇ ਨਹਾਉਂਦੇ ਆ, ਪਿੰਡੇ ਨਹਾ ਕੇ ਪਾਠ ਕਰੋ। ਜਿਹਦਾ ਕੇਸੀ ਨਹਾਉਣ ਨੂੰ ਜੀ ਕਰਦਾ ਕੇਸੀ, ਇਹਦੇ ਵਿੱਚ ਕੋਈ ਬੰਨਣ ਰੋਕਥਾਮ ਨਹੀਂ ਹੁੰਦਾ। ਠੀਕ ਹੈ, ਮੈਂ ਮੰਨਦੀ ਹਾਂ ਵੀ ਅੰਮ੍ਰਿਤ ਵੇਲਾ ਅੰਮ੍ਰਿਤ ਵੇਲਾ ਹੀ ਹੁੰਦਾ, ਤਾਂ ਸਾਰੇ ਹੀ ਜਾਣਦੇ ਆ, ਪਰ ਕੁਛ ਕੁ ਵਿਚਾਰੇ ਰੋਗੀ ਜਾਂ ਕੋਈ ਕਿਵੇਂ ਲਾ ਲਓ ਜੀ, ਬਹੁਤ ਮਜਬੂਰੀਆਂ ਹੁੰਦੀਆਂ ਲੋਕਾਂ ਦੀਆਂ। ਮੈਂ ਤਾਂ ਫਿਰ ਵੀ ਐਂ ਕਹੂੰਗੀ ਵੀ ਤੁਹਾਡੀਆਂ ਜੋ ਵੀ ਮਜਬੂਰੀਆਂ, ਪਰ ਜਦੋਂ ਵੀ ਟਾਈਮ ਲੱਗਦਾ ਪਾਠ ਜ਼ਰੂਰ ਕਰੋ। ਇਹੀ ਮੇਰੀ ਤੁਹਾਡੇ ਸਾਰਿਆਂ ਨਾਲ ਚਰਨਾਂ 'ਚ ਇਹੀ ਬੇਨਤੀ ਹੈ ਵੀ ਪਾਠ ਕਰੋ, ਵਾਹਿਗੁਰੂ ਨਾਲ ਜੁੜੋ, ਪਰਮਾਤਮਾ ਤੋਂ ਮੰਗੋ। ਪਰਮਾਤਮਾ ਕਦੇ ਲੇਖਾ ਨਹੀਂ ਮੰਗਦਾ ਅਤੇ ਲੋਕ ਲੇਖਾ ਮੰਗ ਲੈਂਦੇ ਆ। ਸੋ ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਗੁਰੂ ਰਾਮਦਾਸ ਮਹਾਰਾਜ ਆਪ ਜੀ ਨੂੰ ਚੜ੍ਹਦੀ ਕਲਾ 'ਚ ਰੱਖੇ।